ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਆਮ ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਮੁਸੀਬਤਾਂ ਵਿੱਚੋਂ ਲੰਘਣਾ ਪੈਂਦਾ, ਸਰਕਾਰ ਦੇ ਉਪਰਾਲੇ ਜਿਹੜੇ ਨੇ ਨਾਕਾਮ ਹੁੰਦੇ ਨਜ਼ਰ ਆ ਰਹੇ ਨੇ। ਔਰ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਦੇ ਲੇਬਰ ਅੱਡੇ ਤੇ, ਜਿੱਥੇ ਕਿ ਲੇਬਰ ਯੂਨੀਅਨ ਦੇ ਮੁਲਾਜ਼ਮ ਇੱਥੇ ਖੜ੍ਹੇ ਨੇ, ਜੋ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦੇ ਨੇ, ਆਪਣੇ ਘਰ ਦਾ ਰੁਜ਼ਗਾਰ ਚਲਾਉਂਦੇ ਨੇ ਔਰ ਜੋ ਵੀ ਰਾਸ਼ਨ ਪਾਣੀ ਇਸੇ ਕਿੱਤੇ ਤੋਂ ਹੀ ਉਹਨਾਂ ਨੂੰ ਲੈਣਾ ਪੈਂਦਾ। ਤੇ ਇਸ ਸੰਬੰਧ ਦੇ ਵਿੱਚ ਅਸੀਂ ਇਸ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਲੇਬਰ ਅੱਡੇ ਦੇ ਕੁਝ ਲੇਬਰ ਯੂਨੀਅਨ ਦੇ ਮੈਂਬਰ, ਤੇ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਉਹਨਾਂ ਦੀਆਂ ਕੀ ਸਮੱਸਿਆਵਾਂ ਨੇ, ਸਰਕਾਰ ਵੱਲੋਂ ਜੋ ਉਹਨਾਂ ਨੂੰ ਸੁਵਿਧਾਵਾਂ ਉਪਲਬਧ ਕੀਤੀਆਂ ਹੋਈਆਂ ਨੇ ਉਹਨਾਂ ਬਾਰੇ ਉਹਨਾਂ ਨੂੰ ਪੂਰੀ ਤਰ੍ਹਾਂ ਜਾਣਕਾਰੀ ਹੈਗੀ ਹੈ ਜਾਂ ਨਹੀਂ, ਤੇ ਇਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ। ਤਾਂ ਸਰ, ਕੀ ਨਾਮ ਹੈ ਜੀ ਆਪਣਾ?
ਗੋਪਾਲ ਕ੍ਰਿਸ਼ਨ ਜੀ।
ਗੋਪਾਲ ਜੀ, ਤੁਸੀਂ ਦਿਹਾੜੀ ਦਾ ਕੰਮ ਕਰਦੇ ਹੋ, ਕੋਈ ਆਮ ਨਾਗਰਿਕ ਸ਼ਹਿਰ ਦਾ ਤੁਹਾਨੂੰ ਲੈ ਕੇ ਜਾਂਦਾ ਕੰਮ ਕਰਨ ਵਾਸਤੇ?
ਹਾਂਜੀ। ਨਹੀਂ ਜੀ ਨਹੀਂ, ਜੇ ਲੈ ਕੇ ਜਾਂਦਾ ਤਾਂ ਪਹਿਲੇ ਤਾਂ ਮਿਹਨਤ ਨਹੀਂ ਮਿਲਦੀ ਅਤੇ ਅੱਵਲ ਤਾਂ ਗਾਹਕ ਹੀ ਨਹੀਂ ਇੱਥੇ ਵੜਦਾ ਜੀ ਹੈਗਾ। ਅਤੇ ਬਹੁਤ ਇੱਥੇ 2-2 ਮਹੀਨੇ ਹੋ ਗਏ ਸਾਨੂੰ ਵਿਹਲੇ ਬੈਠਿਆਂ ਨੂੰ, ਚਾਹ ਤੋਂ ਵੀ ਅਸੀਂ ਆਵਾਜ਼ਾਰ ਹੋਏ ਹਾਂ। ਤਾਂ ਸਾਨੂੰ ਗੌਰਮੈਂਟ ਵੱਲੋਂ ਵੀ ਕੋਈ ਸਹੂਲਤ ਨਹੀਂ ਹੈਗੀ। ਲੇਬਰ ਤਾਂ ਬਹੁਤ ਪਰੇਸ਼ਾਨ ਹੋਈ ਹੋ ਇਸ ਵੇਲੇ। ਹਾਂਜੀ।
ਤੇ ਸਰਕਾਰ ਜਿਹੜੀ ਕਹਿੰਦੀ ਹੈ ਕਿ ਗਰੀਬਾਂ ਦੀ ਸਰਕਾਰ ਹੈ, ਲੋਕ ਪੱਖੀ ਸਰਕਾਰ ਹੈ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਇਸ ਬਾਰੇ ਦੇਖੋ ਜੀ, ਗਰੀਬ ਆ ਅਸੀਂ ਤਾਂ ਤਾਂਹੀਓ ਅਸੀਂ ਕਹਾਂਗੇ ਜੇ ਸਾਨੂੰ ਕੋਈ ਸਹੂਲਤ ਮਿਲੂਗੀ। ਜਾਂ ਸਾਨੂੰ ਸਹੂਲਤ ਨਹੀਂ ਮਿਲਦੀ ਤਾਂ ਅਸੀਂ ਕੀ ਕਹੀਏ ਇਹਨਾਂ ਨੂੰ? ਸਾਨੂੰ ਸਹੂਲਤ ਮਿਲੇ, ਅਸੀਂ ਜੀ ਆਇਆਂ ਆਖਾਂਗੇ, ਧੰਨਵਾਦ ਕਰਾਂਗੇ, ਐਸੀ ਕੋਈ ਗੱਲ ਨਹੀਂ ਹੈਗੀ। ਅਤੇ ਨਾ ਤਾਂ ਸਾਨੂੰ ਇੱਥੇ ਕੋਈ ਕੰਮਕਾਰ ਆ, ਵਿਹਲੇ ਬੈਠੇ ਹਾਂ, 2-2 ਮਹੀਨੇ ਹੋ ਗਏ ਆ ਸਾਨੂੰ। ਅਤੇ ਰੋਟੀ ਤਾਂ ਬਹੁਤ ਦੂਰ ਦੀ ਗੱਲ ਆ, ਚਾਹ ਤੋਂ ਵੀ ਆਵਾਜ਼ਾਰ ਹੋਏ ਹਾਂ। ਅਤੇ ਮਿਹਰਬਾਨੀ ਕਰਕੇ ਸਾਡੀ ਸੁਣਵਾਈ ਕਰੋ ਔਰ ਸਾਡੀ ਸਹਾਇਤਾ ਕਰੋ ਮਾੜੀ ਮੋਟੀ, ਜੋ ਵੀ ਬਣਦਾ ਸਾਡਾ ਹੱਕ ਸਾਨੂੰ ਦਿੱਤਾ ਜਾਵੇ। ਹਾਂਜੀ।
ਤੇ ਕਿਹੜਾ ਪਿੰਡ ਤੁਹਾਡਾ ਜੀ?
ਸਾਡਾ ਪਿੰਡ ਰਾਜਪੁਰ ਭਾਈਆਂ ਜੀ।
ਰਾਜਪੁਰ ਭਾਈਆਂ ਕਿੰਨਾ ਕਿਲੋਮੀਟਰ ਪੈ ਜਾਂਦਾ ਇੱਥੋਂ?
ਇਹ ਤੋਂ 25 ਕੁ ਕਿਲੋਮੀਟਰ ਪੈ ਜਾਂਦਾ ਜੀ।
ਤੁਸੀਂ 25-30 ਕਿਲੋਮੀਟਰ ਤੋਂ ਚੱਲ ਕੇ ਇੱਥੇ ਆਉਂਦੇ ਹੋ, ਬਾਈ ਬੱਸ ਆਉਂਦੇ ਆ ਜਾਂ ਬਾਈ ਸਾਈਕਲ ਤੇ ਆਉਂਦੇ ਆ, ਤੇ ਉਹਦਾ ਭਾੜਾ ਵੀ ਜਿਹੜਾ ਹੈਗਾ ਤੁਹਾਨੂੰ ਕੋਲੋਂ ਖਰਚਣਾ ਪੈਂਦਾ ਤੇ ਉਹ ਵੀ ਨਹੀਂ ਪੂਰਾ ਹੁੰਦਾ। ਕੀ ਕਹਿਣਾ ਚਾਹੋਗੇ?
ਉਹ ਵੀ ਨਹੀਂ ਪੂਰਾ ਹੁੰਦਾ ਜੀ। ਅਸੀਂ ਇੰਨਾ ਕਿਰਾਇਆ ਭਾੜਾ ਖਰਚ ਕੇ ਆਉਂਦੇ ਹਾਂ, ਸਾਡਾ ਉਹ ਵੀ ਪੂਰਾ ਨਹੀਂ ਹੁੰਦਾ। ਉੱਥੋਂ ਤਕਰੀਬਨ ਆਉਣ ਜਾਣ ਦਾ ਸਾਡਾ 100 ਰੁਪਈਆ ਲੱਗਦਾ ਜੀ। ਅਤੇ ਅਸੀਂ ਜਦ ਸਾਨੂੰ ਕੋਈ ਮਿਹਨਤ ਨਹੀਂ ਮਿਲ ਰਹੀ, ਅਸੀਂ ਉਹ ਕਿੱਥੋਂ ਖਰਚਣਾ ਤਾਂ ਕਿੱਥੋਂ ਲਾਉਣਾ ਆ? ਅਤੇ ਅਸੀਂ ਤਾਂ ਬਹੁਤ ਪਰੇਸ਼ਾਨ ਹਾਂ। ਅਸੀਂ ਤਾਂ ਇਹੋ ਹੀ ਗੱਲ ਕਹਿਣੀ ਚਾਹਾਂਗੇ ਵੀ ਸਾਨੂੰ ਗੌਰਮੈਂਟ ਵੱਲੋਂ ਕੋਈ ਨਾ ਕੋਈ ਸਹੂਲਤ ਮਿਲੇ ਤਾਂ ਅਸੀਂ ਉਹਨਾਂ ਗੌਰਮੈਂਟ ਦਾ ਧੰਨਵਾਦ ਕਰੀਏ।
ਸੋ ਸਹੂਲਤਾਂ ਦੀ ਗੱਲ ਹੋਈ ਹੈ ਤੇ ਗੱਲ ਕਰਾਂਗੇ ਸਹੂਲਤਾਂ ਸਰਕਾਰ ਵੱਲੋਂ ਜੋ ਦਿੱਤੀਆਂ ਗਈਆਂ ਨੇ ਗਰੀਬ ਲੋਕਾਂ ਲਈ। ਕੀ ਨਾਮ ਹੈ ਜੀ?
ਠੀਕ ਹੈ, ਪ੍ਰਭਦਿਆਲ ਜੀ।
ਪ੍ਰਭਦਿਆਲ ਜੀ, ਤੁਸੀਂ ਵੀ ਇੱਥੇ ਆਪਣੇ ਕੰਮ ਲਈ ਆਏ ਹੋ ਕਿ ਤੁਹਾਨੂੰ ਕੰਮ ਮਿਲੇ, ਸ਼ਾਮ ਨੂੰ ਤੁਸੀਂ ਕੁਛ ਪੈਸੇ ਜੇਬ 'ਚ ਪਾ ਕੇ ਆਪਣੇ ਘਰ ਲੈ ਕੇ ਜਾਓ, ਬੱਚੇ ਉਡੀਕਦੇ ਨੇ ਕੋਈ ਚੀਜ਼ ਸਾਡੇ ਲਈ ਨਵੀਂ ਆਏਗੀ, ਸਾਡੇ ਜਿਹੜੇ ਪਾਪਾ ਨੇ ਕੁਛ ਚੀਜ਼ ਲੈ ਕੇ ਆਉਣਗੇ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਚਲੋ ਇੱਥੇ ਆਉਂਦੇ ਆ ਕਸਟਮਰ, ਲੈਣ ਆਉਂਦੇ ਆ ਬੰਦੇ, ਤੇ ਕੁਛ ਬੰਦਿਆਂ ਦੀ ਦਿਹਾੜੀ ਲੱਗ ਜਾਂਦੀ ਆ, ਕੁਛ ਖਾਲੀ ਜਾਂਦੇ ਆ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜੇ ਗੌਰਮੈਂਟ ਕੁਛ ਹੋਰ ਦੇ ਨਹੀਂ ਸਕਦੀ, ਥੋੜ੍ਹਾ ਬਹੁਤਾ ਤਾਂ ਇੱਥੇ ਮਹੀਨੇ ਆ ਕੇ ਰਾਸ਼ਨ ਪਾਣੀ ਦੇ ਦੇਣ। ਥੋੜ੍ਹਾ ਬਹੁਤਾ ਆਓ, ਰਾਸ਼ਨ ਪਾਣੀ ਦਿਓ, ਫਿਰ ਹੀ ਅਸੀਂ ਕਹਾਂਗੇ ਯਾਰ ਗੌਰਮੈਂਟ ਚੰਗੀ, ਥੋੜ੍ਹਾ ਬਹੁਤਾ ਤਾਂ ਕਰਦੀ ਆ, ਜਿੰਨਾ ਕੁ ਹੁੰਦਾ ਉਹਨਾਂ ਕੋਲ ਕਰੀ ਜਾਂਦੀ ਆ। ਅਤੇ ਬਾਕੀ ਹੁਣ ਦੇਖੋ ਜੀ ਹਾਲਾਤ, ਅਸੀਂ ਪੱਖੇ ਲਵਾਏ ਆ, ਆਪ ਲਵਾਏ ਆ ਜੀ, ਲੇਬਰ ਵਾਲਿਆਂ ਦੇ ਪੈਸੇ ਇਕੱਠੇ ਕਰਕੇ ਲਵਾਏ ਆ। ਆਹ ਇੱਧਰ ਵੀ ਪੱਖੇ ਲਵਾਏ ਆ, ਆਹ ਬੈਠੇ ਆ ਦੇਖੋ ਜੀ ਸੰਗਤ ਸਾਰੀ, ਆਹ ਰੇਹੜੀਆਂ ਵਾਲੇ ਆਪਣਾ ਇੱਥੇ ਰੋਜ਼ਗਾਰ ਚਲਾਉਂਦੇ ਆ ਜੀ। ਅਤੇ ਬਾਕੀ ਤਾਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਜੀ। ਪੱਲਾ ਪਬਲਿਕ ਤੁਹਾਡੇ ਸਾਹਮਣੇ ਵਿਹਲੀ ਖੜ੍ਹੀ ਆ, ਨਾ ਇਹਨਾਂ ਨੂੰ ਕੁਛ, 3-4 ਦਿਨ ਹੋ ਗਏ, ਕਈਆਂ ਦੀ ਦਿਹਾੜੀ ਲੱਗ ਗਈ, ਕਈਆਂ ਦੀ ਨਹੀਂ ਲੱਗਦੀ। ਅਤੇ ਉਹਦੇ ਵਿੱਚ ਗੌਰਮੈਂਟ ਨੂੰ ਚਾਹੀਦਾ ਮਹੀਨੇ ਬਾਅਦ ਰਾਸ਼ਨ ਪਾਣੀ ਦੇ ਦੇਣ ਥੋੜ੍ਹਾ ਲਿਆ ਕੇ, ਇੱਕ ਇੱਕ ਬੋਰੀ ਆਟੇ ਦੀ, ਚੌਲ, ਕੁਛ ਥੋੜ੍ਹਾ ਬਹੁਤਾ ਤਾਂ ਕਰਨ ਇਹਨਾਂ ਜੋਗਾ। ਜਿਹੜੇ ਨਹੀਂ ਲੱਗਦਾ ਆ ਕੇ ਪੁੱਛਣ ਲੇਬਰ ਅੱਡੇ, ਭਾਈ ਤੁਹਾਡੀ ਕਿਹੜੀ ਦਿਹਾੜੀ ਬੰਦਿਆਂ ਨਹੀਂ ਲੱਗੀ, ਉਹ ਤੁਸੀਂ ਸਾਈਨ ਕਰਕੇ ਦਿਓ ਸਾਨੂੰ ਅਤੇ ਅਸੀਂ ਤੁਹਾਨੂੰ ਪਹੁੰਚਾਉਂਦੇ ਹਾਂ ਰਾਸ਼ਨ। ਇਹ ਸਿਆਲ ਦੇ ਵਿੱਚ ਕੰਮ ਠੰਡਾ ਹੋ ਜਾਂਦਾ ਆ, ਰੇਤਾ ਤਾਂ ਬੰਦੇ ਆ, ਮਿਸਤਰੀਆਂ ਦਾ ਵੀ ਨਹੀਂ ਜ਼ਿਆਦਾ ਕੰਮ ਚੱਲਦਾ ਜੀ। ਇਸ ਕਰਕੇ ਉਹ ਲੇਬਰ ਨਾਲ ਚਾਹੀਦਾ ਵੀ ਥੋੜ੍ਹਾ ਬਹੁਤਾ ਕਰਨ ਕੁਛ ਨਾ ਕੁਛ ਉਹਨਾਂ ਲਈ।
ਸਰਕਾਰ ਵੱਲੋਂ ਆਯੁਸ਼ਮਾਨ ਸਕੀਮ ਵੀ ਜਾਰੀ ਕੀਤੀ ਹੋਈ ਹੈ ਔਰ ਹੋਰ ਵੀ ਸੁਵਿਧਾਵਾਂ ਗਰੀਬ ਲੋਕਾਂ ਲਈ ਦਿੱਤੀਆਂ ਹੋਈਆਂ ਨੇ, ਉਹਨਾਂ ਵਿੱਚੋਂ ਕਿੱਦਾਂ ਦੀਆਂ ਸਕੀਮਾਂ ਤੁਹਾਨੂੰ ਅਵੇਲੇਬਲ ਨੇ?
ਉਹ ਦੇਖੋ ਜੀ, ਫੋਨ 'ਤੇ ਦੱਸਦੇ ਆ ਵੀ ਸਾਡੇ ਕੋਲ ਸਾਰਾ ਕੁਝ ਪਹੁੰਚ ਸਕਦਾ ਆ, ਜੋ ਤੁਸੀਂ ਚਾਹੁੰਦੇ ਕਾਰਡ ਬਣਾਉਣਾ ਚਾਹੁੰਦੇ, ਕੋਈ ਚੀਜ਼ ਲੈਣਾ ਚਾਹੁੰਦੇ ਆ, ਉਹ ਫੋਨ 'ਤੇ ਹੀ ਤੁਹਾਡੀ ਉਹ ਰੈਡੀ ਹੋ ਜਾਊਗੀ। ਅਤੇ ਉਹ ਦੇਖੋ ਜੀ ਗਰੀਬਾਂ ਨੂੰ, ਅਨਪੜ੍ਹਾਂ ਨੂੰ ਉਹ ਗੱਲ ਕਿੱਥੇ ਪਤਾ ਵਾ, ਜਿਨ੍ਹਾਂ ਕੋਲ ਫੋਨ ਹੀ ਟੱਚ ਫੋਨ ਵੀ ਹੈ ਨਹੀਂ, ਉਹ ਤੋਂ ਉਹ ਆਪਣੇ ਬਟਨ ਵਾਲੇ ਫੋਨ ਆ, ਉਹ ਕੀ ਕਿੱਦਾਂ ਸੁਵਿਧਾ ਲਊਗੇ ਉਹਦੀ? ਉਹ ਗੌਰਮੈਂਟ ਘਰ ਘਰ ਪਹੁੰਚਾਉਂਦੀ ਆ ਚੀਜ਼, ਬਣਾਉਂਦੀ ਆ, ਸਰਟੀਫਿਕੇਟ ਬਣਾਉਂਦੀ ਆ, ਉਹ ਇਹਨਾਂ ਕੋਲ ਹੈ ਹੀ ਨਹੀਂ ਕੁਛ, ਉਹ ਕਿੱਦਾਂ ਲੈ ਕੇ ਜਾਊਗੇ? ਕੁਛ ਨਾ ਕੁਛ ਮੈਂਬਰ ਛੱਡਣ ਲੇਬਰ ਅੱਡੇ ਆਓ ਤੁਸੀਂ, ਉਹਨਾਂ ਦੀ ਸਹੂਲਤ ਪੁੱਛੋ ਕੀ ਤੁਹਾਨੂੰ ਚਾਹੀਦਾ। ਜੇ ਕੁਛ ਚਾਹੀਦਾ ਤਾਂ ਤੁਸੀਂ ਉੱਥੇ ਆਪਣੇ ਮੰਤਰੀ ਸਾਹਿਬ ਨੂੰ ਦੱਸੋ ਜਾ ਕੇ ਵੀ ਆਹ ਲੇਬਰ ਨੂੰ ਤੰਗੀ ਆਉਂਦੀ ਆ, ਉਹ ਕੁਛ ਦੇਣ ਇਹਨਾਂ ਨੂੰ ਆ ਕੇ ਰਾਸ਼ਨ ਪਾਣੀ। ਪੁੱਛੂਗੇ ਤਾਂ ਜੀ ਆਊਗਾ ਕੋਈ, ਜਦ ਇੱਥੇ ਆਉਂਦਾ ਹੀ ਨਹੀਂ ਕੋਈ ਤਾਂ ਫਿਰ ਕਿੱਦਾਂ ਕਰਨਾ?
ਮੰਤਰੀ ਸਾਹਿਬ ਵੱਲੋਂ ਲੇਬਰ ਅੱਡੇ ਦਾ ਉਦਘਾਟਨ ਵੀ ਕੀਤਾ ਗਿਆ ਸੀ ਤੇ ਉਦੋਂ ਹੀ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਜਾਂ ਤੁਸੀਂ ਗੱਲਬਾਤ ਕੀਤੀ ਇਸ ਸੰਬੰਧ?
ਹਾਂਜੀ ਹਾਂਜੀ। ਨਹੀਂ ਜੀ, ਉਹ ਸਾਨੂੰ ਮੰਤਰੀ ਸਾਹਿਬ ਕਹਿ ਗਏ ਸੀਗੇ ਕਿ ਬਾਅਦ 'ਚ ਗੱਲ ਕਰਾਂਗੇ, ਹੁਣ ਮੈਂ ਬਿਜ਼ੀ ਹਾਂ। ਆਏ ਸੀ ਬਸ 2 ਘੜੀਆਂ ਆ ਕੇ ਚੱਲ ਗਏ।
ਨਾ ਜੀ ਆਏ ਆ, ਹੁਣ ਸਾਡੇ ਭਰਾ ਜਿਹੜੇ ਆ ਇਹ ਸਹੀ ਬੋਲਦੇ ਆ, ਜੋ ਵੀ ਕਹਿੰਦੇ ਆ ਇਹਨਾਂ ਨੇ ਸਹੀ ਕਿਹਾ ਭਈ ਦੋ ਦੋ ਮਹੀਨੇ ਵਿਹਲਿਆਂ ਨੂੰ ਹੋ ਗਏ ਆ, ਨਾ ਕੰਮ ਨਾ ਕਾਰ। ਜੇ ਕੋਈ ਲਿਜਾਉਂਦਾ ਤਾਂ ਅੱਗੇ 20 ਟੀਚਰਾਂ ਪੜ੍ਹਦੇ ਆ, ਉੱਥੇ ਮੋੜਦੇ, ਨਹੀਂ ਜੀ ਨਹੀਂ, ਕੀ ਕਰੀਏ, ਇੱਥੇ ਵਿਹਲੇ ਬੈਠੇ ਆ, ਨਾ ਚਾਹ ਪਾਣੀ ਦਾ ਇੰਨੀ ਸਰਦਾ, ਰੋਟੀ ਪਾਣੀ ਕਿੱਥੋਂ ਕਰਨਾ।
ਬੱਚਿਆਂ ਦਾ ਖਰਚਾ ਨਹੀਂ ਕਰਨਾ। ਤੇ ਭਰਾ ਮੇਰੇ ਸਾਰੇ ਜਿਹੜੇ ਆ, ਇਹ ਸਹੀ ਬੋਲਿਆ ਇਹਨਾਂ ਨੇ। ਅਸੀਂ ਹੁਣ ਕੀ ਹੋਰ ਕਹਿ ਸਕਦੇ ਆ?
ਕੀ ਨਾਮ ਤੁਹਾਡਾ ਜੀ?
ਦੇਵਰਾਜ।
ਕਿਹੜੇ ਪਿੰਡ ਤੋਂ ਆਏ ਜੀ?
ਅਸੀਂ ਆਉਂਦੇ ਜੀ ਉਹ ਤਾਰਾਗੜ੍ਹ ਤੋਂ।
ਕਿੰਨਾ ਕੁ ਪੈ ਜਾਂਦਾ ਤਾਰਾਗੜ੍ਹ?
ਉਹ 7-8 ਕਿਲੋਮੀਟਰ, 10 ਕਿਲੋ।
ਤੇ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਗੁਜ਼ਾਰਾ ਹੁਣ ਇਦਾਂ ਹੀ ਆ ਜੀ ਵੀ ਕਿਤੇ ਮਿਲ ਗਏ ਦਿਹਾੜੀ ਠੀਕ ਵਾ, ਨਹੀਂ ਨਾ ਸਹੀ ਤਾਂ ਫਿਰ ਬਾਕੀ ਇਦਾਂ ਵੀ ਜੇ ਕੋਈ ਕਰਾਉਂਦਾ।
ਲੰਗਰ ਵਾਲੀ ਰੋਟੀ ਖਾ ਕੇ ਵਾਪਸ ਚੱਲ ਜਾਈਦਾ ਜੀ। ਉਹ ਵੀ ਰੱਬ ਨੇ ਕੁਦਰਤੀ ਗੱਡੀ ਲਾਈ ਆ।
ਕਿਹੜੀ ਗੱਡੀ ਜੀ?
ਲੰਗਰ ਵਾਲੀ ਜੀ।
ਗੁਰੂ ਰਾਮਦਾਸ
ਹਾਂਜੀ ਹਾਂਜੀ।
ਜੇ ਗੱਡੀ ਲੰਗਰ ਦੀ ਨਾ ਆਵੇ
ਤਾਂ ਫਿਰ ਔਖਾ ਜੀ ਸਾਰਿਆਂ ਦਾ, ਫਿਰ ਕਿਉਂ ਸਰਦਾ ਨਹੀਂ, ਰੋਟੀ ਖਾਧੀ ਤੋਂ ਬਗੈਰ ਤਾਂ ਕੋਈ ਬੰਦਾ ਰਹਿ ਨਹੀਂ ਸਕਦਾ ਜੀ। ਇਸ ਕਰਕੇ ਨਾ ਤਾਂ ਫਿਰ ਰੋਟੀ ਤਾਂ ਗੱਡੀ ਲੰਗਰ ਵਾਲੀ ਆ ਜਾਂਦੀ ਆ, ਰੋਟੀਆਂ ਖਾ ਕੇ ਮੁੜ ਜਾਈਦਾ ਘਰਾਂ ਨੂੰ।
ਹਾਂਜੀ, ਕੀ ਨਾਮ ਹੈ ਜੀ?
ਲਖਵੀਰ ਕੁਮਾਰ।
ਇਹ ਕਿਹੜੇ ਪਿੰਡ ਤੋਂ ਤੁਸੀਂ?
ਅੰਸਰਾਲਾ।
ਤੇ ਇੱਥੇ ਦਿਹਾੜੀ ਕਰਨ ਆਉਂਦੇ ਆ ਤਾਂ ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਇੱਥੇ ਦਿਹਾੜੀ ਕੰਮ ਕਾਰ ਮਿਲਦਾ ਨਹੀਂ ਪਿਆ ਇੰਨਾ, ਕਿਤੇ ਮਿਲਦਾ ਕਿਤੇ ਨਹੀਂ ਮਿਲਦਾ, ਤੇ ਫਿਰ ਕਿਸੇ ਵੇਲੇ ਜਾਈਦਾ ਮੁੜ ਕੇ।
ਤੇ ਜਿਹੜੇ ਸਰਕਾਰ ਵੱਲੋਂ ਕੋਈ ਸਕੀਮਾਂ ਦਿੱਤੀਆਂ ਗਈਆਂ ਨੇ ਉਹਨਾਂ ਬਾਰੇ ਤੁਹਾਨੂੰ ਪਤਾ ਕੁਛ?
ਨਹੀਂ, ਉਹਨਾਂ ਬਾਰੇ ਨਹੀਂ ਕੋਈ ਪਤਾ, ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਾ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਤੁਹਾਡਾ ਫਿਰ?
ਚੱਲੀ ਜਾਂਦਾ, ਚੱਲੀ ਜਾਂਦਾ, ਮਾੜਾ ਮਾੜਾ ਦਿਹਾੜੀ ਦਾ ਮਿਲ ਜਾਂਦਾ। ਹਾਂਜੀ।
ਕੀ ਨਾਮ ਹੈ ਜੀ?
ਮਨੋਹਰ ਲਾਲ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ?
ਅਸੀਂ ਇਹ ਕਹਿੰਦੇ ਭਵਿੱਖ ਖਰਾ ਬਣੇ, ਸਾਰੇ ਦੀ ਸੋਚ ਚੰਗੀ ਬਣੇ, ਚੰਗੇ ਬੰਦੇ ਰਹਿਣ ਔਰ ਚੰਗੇ ਦੁਨੀਆ ਵਿੱਚ ਮਿਲ ਕੇ ਰਹਿਣ। ਔਰ ਅੱਤਵਾਦ ਜਿਹੜੇ ਭਰਾ ਆ ਨਾ ਸਾਡੇ, ਜਿੰਨੇ ਵੀ ਭਰਾ ਸਾਡੇ, ਸਾਰਿਆਂ ਨੂੰ ਕੰਮ ਕਾਰ ਮਿਲਣਾ ਚਾਹੀਦਾ ਭਾਈ, ਇੱਦਾਂ ਹੋਣਾ ਚਾਹੀਦਾ।
ਇਹ ਤਾਂ ਘਰੋਂ ਕੰਮ ਕਰਨ ਆਉਂਦੇ ਨੇ ਪਰ ਇੱਥੇ ਕਹਿੰਦੇ ਕੰਮ ਨਹੀਂ ਮਿਲਦਾ ਪਿਆ ਸਾਨੂੰ।
ਜੇ ਕੰਮ ਕਾਰ ਨਹੀਂ ਮਿਲਦਾ, ਆਪਣੀ ਦੌੜ ਭੱਜ ਤਾਂ ਹੁੰਦੀ ਭਾਜੀ, ਦੌੜ ਭੱਜ ਨਹੀਂ ਹੈ। ਮੈਂ ਪਲੰਬਰ ਨਾਲ ਜਾਂਦਾ, ਮੇਰਾ 100 ਪਲੰਬਰ ਵਾਕਵਾ, ਸਾਰਾ ਕੁਛ ਮੈਂ ਕਰਦਾ ਵਾਂ। ਹਰੇਕ ਬੰਦੇ ਨਾਲ ਸਾਨੂੰ ਕੰਮ ਮਿਲਦਾ, ਅਸੀਂ ਕੰਮ ਕਰੀਦਾ। ਆਹ ਦੇਖੀ ਮੇਰਾ ਭਰਾ ਵੀ ਹੈਗਾ, ਆਹ ਸਾਡੇ ਕਿਹੜਾ ਮਰਜ਼ੀ ਇੱਥੇ ਦੂਰ ਪੈ ਜਾਂਦੇ ਆ, ਸਾਨੂੰ ਕੰਮ ਕਾਰ ਮਿਲਦਾ, ਅਸੀਂ ਡੇਲੀ ਕੰਮ ਕਰੀਦਾ ਯਾਰ। ਕਰੋ, ਇਹ ਝੂਠ ਨਹੀਂ ਮਾਰੀਦਾ।
ਕੀ ਨਾਮ ਹੈ ਜੀ?
ਹਾਂਜੀ, ਸੋਨੂ ਆ ਜੀ ਮੇਰਾ ਨਾਂ ਜੀ।
ਅੱਛਾ, ਲੇਬਰ ਅੱਡੇ 'ਚ ਆਏ ਹੋ ਤੁਸੀਂ, ਦਿਹਾੜੀ ਕਰਨ ਵਾਸਤੇ ਆਏ ਹੋ?
ਹਾਂਜੀ ਸਰ, ਦਿਹਾੜੀ ਕਰਨ ਵਾਸਤੇ ਆਏ ਸਰ। ਮੈਨੂੰ 13-14 ਸਾਲ ਹੋ ਗਏ ਆ, ਸਰਕਾਰ ਵੱਲੋਂ ਦਾਣੇ ਨਹੀਂ ਮਿਲਦੇ ਪਏ। ਬਾਈਕਰ ਬਰਾਦਰੀ ਚੋਂ ਆ ਮੈਂ, ਨੀਚੀ ਜਾਤੀ ਵਾਲਾ, ਮਤਲਬ ਮੈਨੂੰ ਦਾਣੇ ਨਹੀਂ ਮਿਲਦੇ ਸਰਕਾਰ, ਮੈਂ ਬਹੁਤ ਪਰੇਸ਼ਾਨ ਆ ਤੇ ਮੇਰਾ ਹੱਲ ਕੀਤਾ ਜਾਵੇ ਸਰ ਜੀ। ਮੇਰੇ 4-5 ਜੀ ਖਾਣੇ ਵਾਲੇ ਆ ਘਰ ਦੇ ਵਿੱਚ। ਆ ਦੇਖੋ ਵੋਟਰ ਕਾਰਡ ਮੇਰੇ ਸਾਰੇ ਬਣੇ ਹੋਏ, ਵੋਟਾਂ ਵੀ ਦਿੰਦਾ ਮੈਂ, 4-5 ਵੋਟਾਂ ਦਿੰਦਾ ਮੈਂ ਘਰ ਦੀਆਂ ਆਪਣੀਆਂ, ਤੇ ਸਰਕਾਰ ਵੱਲੋਂ ਮੈਨੂੰ ਦਾਣਿਆਂ ਦੀ ਕੋਈ ਗੱਲਬਾਤ ਨਹੀਂ ਮਹਾਰਾਜ। ਅੱਜ 13-14 ਸਾਲ ਹੋ ਗਏ ਮੈਨੂੰ ਮੁੱਲ ਦਾ ਆਟਾ ਖਾਂਦੇ ਹੋਏ, ਅੱਜ ਮੇਰੀ ਦਿਹਾੜੀ ਨਹੀਂ ਲੱਗੀ। ਅੱਜ ਮੇਰੀ ਜਨਾਨੀ ਨੇ ਮੇਰੇ ਨਾਲ ਕਜਾ ਕਰਨੀ। ਉਹ ਸੱਚੋ ਤੋਂ ਬੰਦਾ ਦਵਾਈ ਖਾ ਕੇ ਮਰੂਗਾ ਜਾਂ ਨਹਿਰ 'ਚ ਡੁੱਬ ਕੇ ਮਰੂਗਾ, ਮਰ ਨਹੀਂ ਸਕਦਾ ਬੰਦਾ। ਨਿਆਣੇ ਪਾਲਣੇ ਪੈਂਦੇ ਭਾਜੀ ਜੇ ਕੀਤੇ ਆ ਤਾਂ।
ਕਿਹੜਾ ਪਿੰਡ ਕਿਹੜਾ ਜੀ?
ਇਸ ਕਰਕੇ ਸਰ ਮੇਰਾ ਰਵਿਦਾਸ ਨਗਰ ਮੁਹੱਲਾ ਆ, ਮਕਾਨ ਨੰਬਰ 107 ਹੈ ਜੀ। ਮੇਰਾ ਹੱਲ ਕੀਤਾ ਜਾਵੇ ਸਰ।
ਤੇ ਰਾਸ਼ਨ ਤੁਹਾਡਾ ਜਿਹੜਾ ਨੀਲਾ ਕਾਰਡ ਉਹ ਨਹੀਂ ਬਣਿਆ?
ਰਾਸ਼ਨ ਕਾਰਡ ਸਰ ਥੋੜ੍ਹਾ ਬਣਿਆ ਪਿਆ, ਅੱਧਾ ਕੁ ਬਣਿਆ ਪਿਆ, ਅੱਧਾ ਕਹਿੰਦੇ ਸੀ ਬਣਨਾ ਜੀ। ਉਹ ਬਣਨਾ ਉਦੋਂ ਜਦੋਂ ਮੈਂ ਮਰ ਗਿਆ ਜੀ, ਉਦੋਂ ਬਣਨਾ, ਉਹਦਾ ਕੀ ਫਾਇਦਾ?
ਨਹੀਂ, ਅੱਧਾ ਅੱਧਾ ਕਿੱਦਾਂ ਬਣਿਆ ਵੀ ਹਾਫ ਹਾਫ ਕਰਕੇ ਪੇਜ ਦੇ ਰਹੇ ਹੋ?
ਹਾਫ ਹਾਫ ਪੇਜ ਨਹੀਂ, ਇੱਕ ਬਣਿਆ ਮੇਰੀ ਵਹੁਟੀ ਦਾ ਬਣਿਆ, ਉਹ ਤੇ ਹਲੇ ਆਧਾਰ ਕਾਪੀਆਂ ਦੇਈ ਜਾਂਦੇ ਆ, ਬਸ ਸੁਣਦੇ ਨਹੀਂ, ਦਾਣੇ ਨਹੀਂ ਮਿਲਦਾ ਮੈਨੂੰ। ਇਹ ਗੱਲ ਆ, ਪਰੇਸ਼ਾਨ ਆ ਬਾਈ ਜੀ ਮੈਂ।
ਤੇ ਇਸ ਸੰਬੰਧੀ ਤੁਹਾਡੀ ਜਿਹੜਾ ਡਿਪੂ ਵਾਲੇ ਨਾਲ ਗੱਲ ਹੋਈ ਕੋਈ?
ਡਿਪੂ ਵਾਲੇ ਨਾਲ ਗੱਲ ਹੋਈ, ਡਿਪੂ ਵਾਲਾ ਮਹਾਰਾਜ ਇੱਦਾਂ ਦਾ ਹੀ ਆ। ਉਹਦੇ ਕੋਲ ਪਿਛਲੀ ਵਾਰ ਦਾਣਿਆਂ ਦੀ ਗੱਲਬਾਤ ਹੋਈ ਮਹਾਰਾਜ, ਡਿਪੂ ਵਾਲਾ ਪਤਾ ਨਹੀਂ ਆਪੇ ਦਾਣਾ ਖਾਈ ਖਾਈ ਜਾਂਦਾ ਪਿਆ, ਕੋਈ ਐਕਸ਼ਨ ਨਹੀਂ ਮਹਾਰਾਜ ਦੇ ਰਿਹਾ ਕੋਈ ਸਰਕਾਰ। ਬਾਪੂ ਮੇਰਾ ਬੱਚਾ ਪਾਹੀ ਜਾਂ ਨਾ ਉਹਨੂੰ ਕੋਈ ਪੈਨਸ਼ਨ ਦਿੰਦੀ ਵੀ ਨਾ ਕੁਛ। ਕੱਚਾ ਮਕਾਨ ਮੇਰੇ ਬਾਪੂ ਦਾ ਟੁੱਟਣ ਵਾਲਾ, ਕਦੀ ਵੀ ਡਿੱਗ ਕੇ ਮਰ ਸਕਦਾ। ਸਾਨੂੰ ਸਰਕਾਰ ਵੱਲੋਂ ਕੋਈ ਸੁਵਿਧਾ ਨਹੀਂ ਮਿਲਦੀ ਪਈ। ਅਸੀਂ ਕੀ ਕਰੀਏ?
ਤੇ ਸਰਕਾਰ ਤਾਂ ਕਹਿੰਦੀ ਗਰੀਬਾਂ ਦੀ ਸਰਕਾਰ ਆ ਸਾਡੀ ਜਿਹੜੀ ਹੈ।
ਤੇ ਸਾਨੂੰ ਕਿੱਥੇ ਆ, ਗਰੀਬਾਂ ਨੂੰ ਪੁੱਛਦਾ ਵੀ ਕੋਈ? ਆ ਦੇਖੋ ਤੁਹਾਡੇ ਸਾਹਮਣੇ ਚਾਰ ਚਾਰ ਪੰਜ ਪੰਜ ਵੋਟਾਂ, ਕੀ ਕਰੀਏ ਦੱਸੋ ਅਸੀਂ ਕੀ ਕਰੀਏ? ਨਾ ਕੰਮ ਨਾ ਕਾਰ, ਕੀ ਕਰੀਏ?
ਐਮਸੀ ਕੌਣ ਤੁਹਾਡੇ? ਐਮਸੀ ਕੌਣ ਤੁਹਾਡੇ ਵਾਰਡ?
ਚਿੰਚੀ ਸਾਡਾ ਐਮਸੀ ਹੈ ਜੀ ਇੱਧਰਲਾ ਰਵਿਦਾਸ ਨਗਰ ਦਾ, ਚਿੰਚੀ ਸਾਹਿਬ ਜੀ ਸਾਡੇ।
ਕੌਣ? ਅੱਛਾ, ਤੇ ਉਹਨਾਂ ਨਾਲ ਗੱਲ ਨਹੀਂ ਹੋਈ ਤੁਹਾਡੀ?
ਉਹਨਾਂ ਨਾਲ ਹੋਈ ਗੱਲ, ਉਹ ਕਹਿੰਦੇ ਜੀ ਮੇਰੀ ਹੈ ਨਹੀਂ ਇਹਦੇ ਵਿੱਚ ਗੱਲਬਾਤ, ਇਹ ਡਿਪੂ ਵਾਲੇ ਤੇ ਉਹਨਾਂ ਦੀ ਗੱਲਬਾਤ ਆ, ਜਿੱਦਾਂ ਮਤਲਬ ਸਰਕਾਰ ਦੀ, ਸਰਕਾਰ ਦੇ ਪੇਸ਼ ਹੋ,
ਤੇ ਜਿਹੜਾ ਰਾਸ਼ਨ ਕਾਰਡ ਬਣਾਉਣਾ ਉਹ ਤੇ ਸਰਕਾਰ ਦੇ ਅਧੀਨ ਹੀ ਆਉਂਦਾ, ਤੇ ਰਾਸ਼ਨ ਕਾਰਡ ਤਾਂ ਇਹ ਚੇਚੀ ਸਰਕਾਰ ਦਾ ਹੀ ਹੈਗਾ, ਐਮਸੀ ਜਿਹੜਾ ਹੈਗਾ।
ਸਰਕਾਰ ਦੇ ਅਧੀਨ ਆਉਂਦਾ। ਹਾਂਜੀ ਸਰ, ਮੈਂ ਸਰਕਾਰ ਨੂੰ ਹੀ ਕਹਿੰਦਾ ਪਿਆ, ਸਰਕਾਰ ਨੂੰ ਬਣਾਉਣਾ, ਸਰਕਾਰ ਨੂੰ ਕਿਹਾ ਜੀ, ਸਰਕਾਰ ਨੂੰ ਹੀ ਕਹਿੰਦਾ ਪਿਆ, ਤੇ ਮੇਰੀ ਬੇਨਤੀ ਸੁਣੀ ਜਾਵੇ ਸਰ। ਇਹੀ ਇੰਟਰਵਿਊ ਦੇਣਾ ਚਾਹੁੰਦਾ ਮੈਂ। ਲੇਬਰ ਅੱਡੇ ਦਾ ਸੁਧਾਰ ਸਾਹਿਬ ਕੀਤਾ ਜਾਵੇ ਸਰ। ਮੇਰੇ ਭਰਾ ਆਉਂਦੇ ਨੇ ਕਈ, ਵਿਚਾਰਿਆਂ ਨੂੰ ਬੈਠਣ ਦੇ ਟਿਕਾਣਾ ਹੈ ਨਹੀਂਗਾ, ਕੋਈ ਰਹਿਣ ਦਾ ਰੋਟੀ, ਹੁਣ ਵਿਚਾਰੇ ਨਹੀਂ ਦਿਹਾੜੀ ਲੱਗੀ, ਕਿੱਥੋਂ ਰੋਟੀ ਖਾਣੀ ਇਹਨਾਂ ਨੇ?
ਸਾਰਿਆਂ ਦਾ ਕਹਿ ਜੀ ਅੱਡੇ ਲੇਬਰ ਬੰਦੇ ਜੀ ਸਾਲ ਦੇ ਹੈਗੇ।
ਕੋਈ ਸਾਲੀ ਜਾਨੀ ਮਾੜਾ ਮੋਟਾ ਸਾਡੇ ਬਾਰੇ ਸੋਚੋ ਜਨਾਬ, ਮੈਂ ਇਹ ਗੱਲ ਕਹਿਣਾ ਬਸ।
ਕੰਮ ਧੰਦਾ ਲੱਗੇ ਜੀ, ਕੰਮ ਧੰਦਾ ਕੋਈ ਚੱਲਦਾ ਨਹੀਂ।
ਨਾ ਇੱਥੇ ਕੋਈ ਰਹਿਣ ਨੂੰ, ਨਾ ਕੋਈ ਧੋਣ ਨੂੰ, ਨਾ ਸਾਨੂੰ ਕੋਈ, ਸਾਨੂੰ ਬਾਹਰ ਦਿਓ, ਕਮਰਾ ਦੇ ਦਿਓ ਕੋਈ ਸਾਨੂੰ, ਆਪਾਂ ਇੱਥੇ ਨਹਾ ਧੋ ਕੇ ਆਪਣੇ ਫਰੈਸ਼ ਹੋ ਕੇ ਕਿਤੇ ਕੰਮਾਂ ਦਾ ਕਾਰਾਂ ਦੇ ਨਿਕਲੀਏ। ਘਰ ਵੀ ਸਾਡੇ ਉੱਦਾਂ ਦੇ ਆ, ਅਸੀਂ ਭਾਵੇਂ ਕਦੀ 7 ਵਜੇ ਕਦੀ 10 ਵਜੇ ਘਰ ਵੜਨਾ, ਕੋਈ ਸਾਡਾ ਟਾਈਮ ਟੇਬਲ ਨਹੀਂ ਪਤਾ ਹੈਗਾ ਸਰ। ਇਸ ਕਰਕੇ ਕਹਿੰਦਾ ਸਾਨੂੰ ਥੋੜ੍ਹੀ ਜਿਹੀ ਮਦਦ ਕੀਤੀ ਜਾਵੇ ਬਸ।
ਕੰਮ ਧੰਦਾ ਹੈ ਨਹੀਂ ਜੀ, ਕੰਮ ਧੰਦਾ ਦਿੱਤਾ ਜਾਵੇ।
ਹਾਂਜੀ, ਕੀ ਕਹਿਣਾ ਚਾਹੋਗੇ?
ਇਹ ਨੌਕਰੀ ਵਾਲਾ ਸਾਨੂੰ ਕੋਈ ਮਾੜੀ ਮੋਟੀ ਦਿੱਤੀ ਜਾਵੇ, ਇਹ ਗੱਲ ਕਹਿਣਾ ਚਾਹੁੰਦੇ ਜੀ।
ਮੇਰਾ ਨਾਮ ਪੁਨੀਤ ਕੁਮਾਰ ਆ ਜੀ। ਬਸ ਇਹ ਕਹੂੰਗਾ ਜੀ ਕਿ ਕੰਮ ਧੰਦਾ ਮਿਲੇ ਰੋਜ਼ ਜੀ, ਕੰਮ ਕੁੰਮ ਨਹੀਂ ਮਿਲਦਾ ਜੀ, ਇੱਦਾਂ ਹੀ ਚੱਲ ਜੀਦਾ ਬਾਪਾ ਜੀ ਸ਼ਾਮਾਂ ਨੂੰ 5 ਕੁ ਵਜੇ, ਅਤੇ ਕੰਮ ਧੰਦਾ ਲੱਗੇ ਜੀ ਰੋਜ਼, ਕੰਮ ਧੰਦਾ ਮਿਲ ਜਾਵੇ ਪੱਕਾ ਜੀ।